ਕਹਿੰਦੇ ਨੇ ਕਈ ਲੋਕਾਂ ਦੀ ਨਾ ਆਦਤ ਹੁੰਦੀ ਏ ਦੂਜਿਆਂ ਦੀਆਂ ਕਮੀਆਂ ਕੱਢਣੀਆਂ, ਤੇ ਉਹ ਪਹਿਲਾਂ ਪਹਿਲਾਂ ਤੇ ਕਹਿਣਗੇ ਵੀ ਅਸੀਂ ਨਾ ਤੇਰੀਆਂ ਕਮੀਆਂ ਕੱਢ ਕੇ ਤੈਨੂੰ ਸੁਧਾਰਨਾ ਚਾਹੁੰਦੇ ਆਂ, ਪਰ ਐਸਾ ਕੁਝ ਨਹੀਂ ਹੁੰਦਾ। ਇਹ ਉਹਨਾਂ ਦੀ ਮਾਨਸਿਕਤਾ ਹੁੰਦੀ ਏ। ਉਹਨਾਂ ਨੇ ਸਿਰਫ ਤੁਹਾਡੀਆਂ ਕਮੀਆਂ ਹੀ ਕੱਢਣੀਆਂ ਨੇ। ਕਦੇ ਐਸਾ ਨਹੀਂ ਹੁੰਦਾ ਵੀ ਕੋਈ ਬੰਦਾ ਕਮੀਆਂ ਤੋਂ ਰਹਿਤ ਏ ਜਾਂ ਕਿਸੇ ਬੰਦੇ 'ਚ ਸਿਰਫ ਖੂਬੀਆਂ ਹੀ ਨੇ। ਪਰ ਕਈ ਲੋਕਾਂ ਨੇ ਸਮਾਜ ਦੇ ਵਿੱਚ ਦੂਜਿਆਂ ਦੀਆਂ ਕਮੀਆਂ ਕੱਢਣ ਦਾ ਠੇਕਾ ਲਿਆ ਹੁੰਦਾ ਤੇ ਆਪ ਦੇ ਵਿੱਚ ਉਹਨਾਂ ਦੇ 100 ਕਮੀਆਂ ਹੁੰਦੀਆਂ ਨੇ। ਉਹ ਕਹਿੰਦੇ ਨੇ ਇੱਕ ਵਾਰ ਨਾ ਇੱਕ ਜਨਾਨੀ ਕਿਸੇ ਬਾਬੇ ਕੋਲ ਆਪਦੇ ਬੱਚੇ ਨੂੰ ਲੈ ਗਈ ਤੇ ਕਹਿੰਦੀ ਵੀ ਬਾਬਾ ਜੀ, ਇਹ ਨਾ ਗੁੜ ਬਹੁਤ ਖਾਂਦਾ ਏ ਤੇ ਤੁਸੀਂ ਇਹਨੂੰ ਨਾ ਕਿਸੇ ਤਰ੍ਹਾਂ ਇਹਦਾ ਗੁੜ ਛਡਾਓ। ਤੇ ਉਹ ਬਾਬਾ ਕਹਿੰਦਾ, ਤੂੰ ਐਂ ਕਰੀਂ ਬੀਬੀ, ਹਫ਼ਤੇ ਬਾਅਦ ਆਈਂ। ਉਹ ਹਫ਼ਤੇ ਬਾਅਦ ਫਿਰ ਲੈ ਗਈ ਜਵਾਕ ਨੂੰ ਉਸੇ ਬਾਬੇ ਕੋਲ ਤੇ ਬਾਬੇ ਨੇ ਉਹਨੂੰ ਸਮਝਾਇਆ ਵੀ ਗੁੜ ਨਹੀਂ ਖਾਣਾ ਚਾਹੀਦਾ, ਗੁੜ ਨਾਲ ਦੰਦ ਖਰਾਬ ਹੋ ਜਾਂਦੇ ਆ, ਵਗੈਰਾ ਵਗੈਰਾ ਗੱਲਾਂ ਸਮਝਾਈਆਂ। ਤੇ ਉਹ ਬੀਬੀ ਨੂੰ ਹੈਰਾਨਗੀ ਹੋਈ, ਕਹਿੰਦੀ, ਬਾਬਾ ਜੀ, ਇਹ ਗੱਲ ਤੇ ਤੁਸੀਂ ਹਫ਼ਤਾ ਪਹਿਲਾਂ ਵੀ ਇਹਨੂੰ ਕਹਿ ਸਕਦੇ ਸੀ। ਉਹ ਕਹਿੰਦਾ ਵੀ ਬੀਬੀ, ਮੈਂ ਇਹਨੂੰ ਕਹਿ ਸਕਦਾ ਸੀਗਾ, ਪਰ ਉਦੋਂ ਨਾ ਮੈਂ ਆਪ ਬਹੁਤ ਗੁੜ ਖਾਂਦਾ ਸੀਗਾ। ਪਹਿਲਾਂ ਮੈਂ ਆਪ ਉਹ ਗੁੜ ਛੱਡਿਆ ਤੇ ਫਿਰ ਮੈਂ ਇਹਨੂੰ ਸਮਝਾਉਣ ਡਿਆ। ਤੇ ਕਹਿਣ ਦਾ ਮਤਲਬ ਇਹ ਆ ਵੀ ਜੇ ਤੁਸੀਂ ਉਹੀ ਚੀਜ਼ਾਂ ਲੋਕਾਂ ਨੂੰ ਸਮਝਾਉਣੀਆਂ ਨੇ ਤੇ ਪਹਿਲਾਂ ਉਹ ਕਮ ਸੇ ਕਮ ਆਪਣੇ ਤੇ ਲਾਗੂ ਕਰੋ। ਤੇ ਤੁਹਾਨੂੰ ਵੀ ਅਗਰ ਕੋਈ ਇੱਦਾਂ ਜ਼ਿਆਦੀਆਂ ਸਲਾਹਾਂ ਦਿੰਦਾ ਏ ਨਾ, ਤੇ ਪਹਿਲਾਂ ਇਹ ਵੇਖੋ ਵੀ ਉਹ ਚੀਜ਼ਾਂ ਆਪਣੇ ਆਪ ਤੇ ਲਾਗੂ ਕਰਦਾ ਏ, ਕਿਉਂਕਿ ਇੱਥੇ ਕਈ ਲੋਕਾਂ ਦੀ ਆਦਤ ਹੀ ਹੁੰਦੀ ਏ ਵੀ ਤੁਹਾਡੀ ਕਮੀਆਂ ਹੀ ਕੱਢਣੀਆਂ ਨੇ, ਕਿਉਂਕਿ ਤੁਹਾਨੂੰ ਉਹਨਾਂ ਨੇ ਉੱਠਣ ਨਹੀਂ ਦੇਣਾ। ਉਹ ਸਿਰਫ ਤੁਹਾਡੇ 'ਚ ਕਮੀਆਂ ਹੀ ਕੱਢਣਗੇ। ਤੇ ਉਹ 'ਚ ਇਹ ਨਾ ਸੋਚ ਲਓ ਵੀ ਇਹ ਤੁਹਾਡੇ ਸ਼ੁਭ ਚਿੰਤਕ ਨੇ। ਸ਼ੁਭ ਚਿੰਤਕ ਬੰਦਾ ਇੱਕ ਹੱਦ ਤੱਕ ਹੀ ਹੁੰਦਾ ਏ, ਕਿਉਂ ਕਮੀਆਂ ਖੂਬੀਆਂ ਸਭ ਦੇ ਵਿੱਚ ਹੁੰਦੀਆਂ ਨੇ। ਇੱਥੇ ਕਈ ਲੋਕ ਨਾ, ਕੀ ਹੁੰਦਾ ਏ ਵੀ ਜਿਹੜਾ ਬੰਦਾ ਸਵੇਰੇ 4 ਵਜੇ ਦਾ ਉੱਠ ਕੇ ਕੰਮ ਲੱਗਾ ਏ, ਆਪ 12 ਵਜੇ ਉੱਠ ਕੇ ਉਹਦੇ ਕੋਲ ਆਉਣਗੇ ਤੇ ਫਿਰ ਉਹਨੂੰ ਹੀ ਸਮਝਾਉਣ ਲੱਗ ਜਾਣਗੇ ਵੀ ਤੜਕੇ ਉੱਠਣਾ ਚਾਹੀਦਾ, ਪਹਿਲਾਂ ਤੜਕੇ ਉੱਠ ਕੇ ਆਹ ਕਰਨਾ ਚਾਹੀਦਾ, ਫਿਰ ਉਹ ਕਰਨਾ ਚਾਹੀਦਾ। ਤੇ ਜੇ ਅੱਗੋਂ ਕਹਿ ਦਈਏ ਨਾ ਇਹੋ ਜਿਹੇ ਬੰਦਿਆਂ ਨੂੰ ਵੀ ਆਪ ਤੂੰ ਇੰਜ ਕੀਤਾ, ਤੇ ਫੇਰ ਉਹਦੇ ਪੱਖ 'ਚ ਦਲੀਲਾਂ ਦੇਣ ਲੱਗ ਜਾਣਗੇ ਵੀ ਮੈਂ ਇੰਜ ਕਿਉਂ ਕੀਤਾ। ਤੇ ਇਹੋ ਜਿਹਾ ਬੰਦਾ ਨਾ ਬਹੁਤ ਖਤਰਨਾਕ ਹੁੰਦਾ ਏ, ਜਿਹੜਾ ਗਲਤੀ ਕਰੇ ਵੀ, ਉਹਨੂੰ ਪਤਾ ਵੀ ਹੋਵੇ ਵੀ ਇਹ ਮੇਰੀ ਗਲਤੀ ਏ, ਤੇ ਦੱਸਣ ਦੇ ਉੱਤੇ ਨਾ ਉਸੇ ਗਲਤੀ ਦੇ ਪੱਖ 'ਚ ਫੇਰ ਦਲੀਲਾਂ ਦੇਵੇ। ਇਹੋ ਜਿਹੇ ਬੰਦਿਆਂ ਤੋਂ ਸਾਵਧਾਨ ਰਿਹਾ ਕਰੋ।